ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪੰਜਾਬ ਦੇ ਮੁੱਦਿਆਂ ਤੇ, ਪੇਂਡੂ ਖੇਤਰ ਦੇ ਮੁੱਦਿਆਂ ਤੇ ਫੇਰ ਵੀਡੀਓ ਪਾਉਣ ਜਾ ਰਹੇ ਹਾਂ। ਹੁਣ ਵੱਖੋ ਵੱਖ ਪਾਰਟੀਆਂ ਆਪਦੇ ਆਪਦੇ ਕੈਂਡੀਡੇਟਾਂ ਦੇ ਜਦੋਂ ਕੋਈ ਰੋਡ ਸ਼ੋਅ ਹੁੰਦੇ ਆ, ਚਾਹੇ ਰੈਲੀ ਹੁੰਦੀ ਹੈ, ਉੱਥੇ ਪੇਂਡੂ ਖੇਤਰ ਦੇ ਲੋਕਾਂ ਦੇ ਵਿੱਚ ਜਾਂਦੇ ਆ ਪੇਂਡੂ ਖੇਤਰ ਦੇ ਲੋਕ। ਪਰ ਸਾਡੇ ਜਿਹੜੇ ਗਰੀਬ ਭਾਈਚਾਰੇ ਆ, ਉਹਨਾਂ ਨੂੰ ਅਸੀਂ ਅੱਜ ਇੱਕ ਬੇਨਤੀ ਕਰਦੇ ਹਾਂ ਵੀ ਪਹਿਲਾਂ ਤਾਂ ਆਪਦੇ ਪਿੰਡ ਦੇ ਮਸਲੇ ਦੇਖੋ ਵੀ ਤੁਹਾਡੇ ਪਿੰਡ ਦੇ ਗਰੀਬ ਲੋਕਾਂ ਦੇ ਮਸਲੇ ਕਿਹੜੇ ਆ। ਜਾਣਾ ਤੁਹਾਡਾ ਅਧਿਕਾਰ ਆ ਕਿਸੇ ਪਾਰਟੀ ਦੇ ਨਾਲ, ਕਿਉਂਕਿ ਅੱਡੋ ਅੱਡੀ ਪਾਰਟੀਆਂ ਦੇ ਨਾਲ ਸੰਬੰਧ ਹੁੰਦੇ ਆ। ਵੱਖੋ ਵੱਖ ਪਾਰਟੀਆਂ ਦੇ ਪਿੰਡਾਂ ਵਿੱਚ ਲੀਡਰ ਹੁੰਦੇ ਆ, ਉਹ ਤੁਹਾਨੂੰ ਲੈ ਕੇ ਜਾਂਦੇ ਆ। ਜ਼ਰੂਰੀ ਹੈ, ਜਾਣਾ ਚਾਹੀਦਾ ਹੈ। ਜਿਵੇਂ ਜਿਵੇਂ ਕਿਸੇ ਦਾ ਰਾਏ ਹੁੰਦੀ ਹੈ, ਜਿਵੇਂ ਜਿਵੇਂ ਕਿਸੇ ਦਾ ਮਨ ਮੰਨਦਾ ਹੈ। ਪਰ ਮੈਂ ਗਰੀਬ ਲੋਕਾਂ ਨੂੰ ਬੇਨਤੀ ਕਰਦਾ ਵੀ ਜਾਣਾ ਤੁਹਾਡਾ ਫਰਜ਼ ਬਣਦਾ ਹੈ, ਪਰ ਜਾ ਕੇ ਤੁਸੀਂ ਜਿਹੜੇ ਤੁਹਾਡੇ ਪਿੰਡ ਦੇ ਮਸਲੇ ਆ, ਗਰੀਬ ਲੋਕਾਂ ਦੇ ਮਸਲੇ ਆ, ਉਹਨਾਂ ਦੇ ਲਈ ਤੁਸੀਂ ਕੋਈ ਉੱਥੇ ਜਾ ਕੇ ਮੰਗ ਰੱਖਣੀ ਗਰੀਬ ਲੋਕਾਂ ਨੇ ਖਾਸ ਕਰਕੇ। ਇਹ ਨਹੀਂ ਵੀ ਤਕੜੇ ਆ ਗਏ, ਬੱਸਾਂ 'ਚ ਬਹਾ ਕੇ ਲੈ ਗਏ ਤੇ ਝੰਡੇ ਤੁਹਾਡੇ ਉੱਥੇ ਹੱਥਾਂ 'ਚ ਫੜਾ ਤੇ ਤੇ ਲੀਡਰਾਂ ਨੇ ਇਕੱਠ ਵਿਖਾਤਾ, ਵਾਹ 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 ਕਰਤੀ, ਤੇ ਜਿਹੜੇ ਤੁਹਾਡੇ ਗਰੀਬ ਲੋਕਾਂ ਦੇ ਮਸਲੇ ਆ ਪੇਂਡੂ ਖੇਤਰ ਦੇ, ਉਹ ਅਧੂਰੇ ਪਏ ਆ ਹਜੇ ਤੱਕ। ਜੇ ਆਪਾਂ ਪਿੰਡ ਬਹਿਬਲ ਕਲਾਂ ਦੀ ਗੱਲ ਕਰੀਏ, ਇੱਕ ਕਨਾਲ ਤੇ ਉੱਨੀ ਮਰਲੇ ਸਾਡੇ ਥਾਂ ਪਿਆ ਤੇ ਵੱਖੋ ਵੱਖ ਪਾਰਟੀਆਂ ਦੇ ਲੋਕ ਸਾਡੇ ਗਰੀਬ ਲੋਕਾਂ ਨੂੰ ਜਦੋਂ ਲੈ ਕੇ ਜਾਂਦੇ ਤੇ ਗਰੀਬ ਲੋਕ ਵੀ ਜਾਂਦੇ ਆ। ਪਰ ਕੀ ਤੁਸੀਂ ਗਰੀਬ ਲੋਕਾਂ ਦੇ ਮਸਲੇ ਦੀ ਕਿਤੇ ਉੱਥੇ ਜਾ ਕੇ ਲੀਡਰ ਕੋਲੇ ਗੱਲ ਕਰੀ ਹੈ ਵੀ ਆਹ ਸਾਡੇ ਗਰੀਬ ਲੋਕਾਂ ਦਾ ਮਸਲਾ, ਜਾਂ ਗਰੀਬਾਂ ਨੇ ਕੋਈ ਗੱਲ ਕਰੀ ਹੈ? ਅਸੀਂ ਚਾਹੁੰਦੇ ਕਿ ਹਰ ਇੱਕ ਪਾਰਟੀ ਦੇ ਵਿੱਚ ਇੱਕ ਗਰੀਬ ਲੋਕਾਂ ਦਾ ਲੀਡਰ ਹੋਵੇ ਪੇਂਡੂ ਖੇਤਰ ਦਾ, ਜਿਹੜਾ ਤੁਹਾਡੇ ਮਸਲੇ ਰੱਖ ਸਕੇ। ਵੱਖੋ ਵੱਖ ਪਾਰਟੀਆਂ ਦੇ ਵਿੱਚ ਜਿਵੇਂ ਇੱਕ ਪੇਂਡੂ ਖੇਤਰ ਦਾ ਮੋਹਤਬਾਰ ਬੰਦਾ ਹੋਵੇ ਗਰੀਬਾਂ ਦਾ, ਜਿਹੜਾ ਗਰੀਬਾਂ ਦੇ ਜਾ ਕੇ ਮਸਲੇ ਰੱਖ ਸਕੇ। ਝੰਡੇ ਲੈ ਕੇ ਜਾ ਵੜਦੇ ਆ, ਪਰ ਜਿਹੜੇ ਪੇਂਡੂ ਖੇਤਰ ਦੇ ਮਸਲੇ ਆ, ਗਰੀਬ ਲੋਕਾਂ ਦੇ ਮਸਲੇ ਆ ਜਿਹੜੇ, ਉਹਨਾਂ ਮਸਲੇ ਅਧੂਰੇ ਰਹਿ ਜਾਂਦੇ ਆ। ਜਾ ਕੇ ਝੰਡੇ ਫੜ ਲੈਂਦੇ ਆ ਤੇ ਵੱਖੋ ਵੱਖ ਪਾਰਟੀਆਂ ਆਪਦੇ ਇਕੱਠ ਵਿਖਾ ਕੇ ਮੁੜ ਜਾਂਦੀਆਂ, ਪਰ ਗਰੀਬ ਲੋਕਾਂ ਦੇ ਜਿਹੜੇ ਮਸਲੇ ਆ ਪਿੰਡਾਂ ਦੇ ਵਿੱਚ, ਉਹ ਸਾਡੇ ਅਧੂਰੇ ਪਏ ਆ। ਤਾਂ ਅਸੀਂ ਬੇਨਤੀ ਕਰਦੇ ਆ ਕਿ ਜਾਣਾ ਤੁਹਾਡਾ ਅਧਿਕਾਰ ਆ, ਜਾਣਾ ਚਾਹੀਦਾ, ਹਰ ਇੱਕ ਪਾਰਟੀ ਦੇ ਨਾਲ ਤੁਹਾਨੂੰ ਜਾਣਾ ਚਾਹੀਦਾ। ਪਰ ਜਿਹੜੇ ਗਰੀਬ ਲੋਕਾਂ ਦੇ ਮਸਲੇ ਆ, ਗਰੀਬ ਲੋਕਾਂ ਦੇ ਅਧਿਕਾਰ ਆ, ਜਿਹੜੇ ਗਰੀਬ ਲੋਕਾਂ ਦੇ ਹੱਕ ਹੈ, ਉੱਥੇ ਜਾ ਕੇ ਕੈਂਡੀਡੇਟਾਂ ਦੇ ਅੱਗੇ ਇੱਕ ਵੱਖਰੀ ਬੈਨਰ ਬਣਾ ਕੇ ਗਰੀਬ ਲੋਕ ਜਾ ਕੇ ਰੱਖਿਆ ਕਰੋ ਵੀ ਸਾਡੇ ਗਰੀਬ ਲੋਕਾਂ ਦਾ ਆਹ ਪਿੰਡ ਖੇਤਰ ਦਾ ਮਸਲਾ ਜੀ। ਜਾਣਾ ਕੋਈ ਮਾੜਾ ਨਹੀਂ, ਜਾਣਾ ਚਾਹੀਦਾ, ਅਸੀਂ ਕਹਿੰਦੇ ਆ ਜਾਣਾ ਚਾਹੀਦਾ, ਪਰ ਜਿਹੜੇ ਗਰੀਬ ਲੋਕਾਂ ਦੇ ਮਸਲੇ ਉਹ ਕੌਣ ਰੱਖੂਗਾ? ਤਕੜਿਆਂ ਨੇ ਤਾਂ ਤੁਹਾਡੇ ਉੱਥੇ ਮਸਲੇ ਰੱਖਣੇ ਨਹੀਂ ਜਾ ਕੇ। ਇੱਕ ਗਰੀਬ ਲੋਕ ਆਪਣਾ ਬੈਨਰ ਬਣਾਓ, ਆਪਣੇ ਲੀਡਰ ਬਣਾਓ, ਆਪਣੇ ਮੋਹਤਬਾਰ ਬਣਾਓ, ਉਹ ਜਾ ਕੇ ਮਤਲਬ ਵੀ ਗਰੀਬ ਲੋਕਾਂ ਦੇ ਜਿਹੜੇ ਮਸਲੇ ਆ ਉਹ ਵੱਖੋ ਵੱਖ ਪਾਰਟੀਆਂ ਦੇ ਲੀਡਰਾਂ ਅੱਗੇ ਜਾ ਕੇ ਰੱਖਣ। ਤਾਂ ਜਾਇਆ ਕਰੋ, ਅਸੀਂ ਨਹੀਂ ਕਹਿੰਦੇ ਨਹੀਂ ਜਾਣਾ ਚਾਹੀਦਾ, ਵੱਖੋ ਵੱਖ ਪਾਰਟੀਆਂ ਦੇ ਮੋਹਤਬਾਰਾਂ ਨਾਲ ਜਾਣਾ ਚਾਹੀਦਾ, ਪਰ ਜਿਹੜੇ ਮਸਲੇ ਆ ਗਰੀਬ ਲੋਕਾਂ ਦੇ ਪੇਂਡੂ ਖੇਤਰ ਦੇ, ਉਹ ਜਾ ਕੇ ਤੁਸੀਂ ਉਹਨਾਂ ਦੇ ਅੱਗੇ ਰੱਖਿਆ ਕਰੋ।
ਚਾਰ ਪੰਜ ਬੰਦੇ ਇਕੱਠੇ ਹੋ ਜਾਇਆ ਕਰੋ, ਲਿਖਤ ਬਣਾ ਲਿਆ ਕਰੋ ਆਪਦੇ ਗਰੀਬ ਲੋਕਾਂ ਦੇ ਮਸਲਿਆਂ ਦੀ, ਤਾਂ ਫੇਰ ਤੁਹਾਡੇ ਮਸਲੇ ਹੱਲ ਹੋਣਗੇ। ਇਹ ਉੱਥੇ ਝੰਡੇ ਚੱਕ ਲਏ, ਇਕੱਠ ਵਿਖਾਤਾ, ਵਾਹ ਵਾਹ ਕਰਤੀ, ਹੁਨਰਬਾਜ਼ੀ ਕਰਤੀ, ਇਸ ਦੇ ਨਾਲ ਤੁਹਾਡੇ ਮਸਲੇ ਨਹੀਂ ਹੱਲ ਹੋਣੇ। ਤੁਹਾਨੂੰ ਆਪਦੇ ਮਸਲੇ ਆਪ ਰੱਖਣੇ ਪੈਣੇ ਆ। ਤਾਂ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਖਾਸ ਕਰਕੇ ਗਰੀਬ ਲੋਕਾਂ ਨੂੰ, ਕਿ ਆਪਦੇ ਪੇਂਡੂ ਖੇਤਰ ਦੇ ਲੀਡਰ ਬਣਾਓ, ਦੋ ਚਾਰ ਬੁੜੀਆਂ ਬਣਾ ਲਓ, ਦੋ ਚਾਰ ਬੰਦੇ ਬਣਾ ਲਓ, ਉਹ ਜਾ ਕੇ ਤੁਹਾਡੇ ਮਸਲੇ ਉਹਨਾਂ ਲੀਡਰਾਂ ਦੇ ਅੱਗੇ ਰੱਖਣ। ਲਿਖਤ ਕਰਕੇ ਲੈ ਜਾ ਕਰੋ, ਲਿਖਤ ਬਣਾ ਕੇ ਲੈ ਜਾ ਕਰੋ ਵੀ ਆਹ ਸਾਡੇ ਗਰੀਬ ਲੋਕਾਂ ਦਾ ਮਸਲਾ। ਹੁਣ ਬਹਿਲ ਕਲਾਂ ਦਾ ਰੂੜੀਆਂ ਦਾ ਮਸਲਾ ਹੈ, ਅੱਜ ਤੱਕ ਕਿਸੇ ਨੇ ਰੱਖਿਆ ਉਹਨੂੰ? ਤਾਂ ਇਸ ਵਾਸਤੇ ਗਰੀਬ ਲੋਕਾਂ ਦੇ ਮਸਲੇ ਆਪ ਰੱਖਿਆ ਕਰੋ, ਤਾਂ ਫੇਰ ਤੁਹਾਡੇ ਜਿਹੜੇ ਮਸਲੇ ਹੱਲ ਹੋਣਗੇ। ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਪੰਜਾਬ ਦੇ ਵਿੱਚ ਵੀ ਗਰੀਬ ਲੋਕਾਂ ਦੇ ਜਿਹੜੇ ਪੇਂਡੂ ਖੇਤਰ ਦੇ ਮਸਲੇ ਆ, ਉਹ ਕਿਵੇਂ ਹੱਲ ਹੋਣਗੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।